ਤਰ੍ਹਾਂ ਕਿ ਸਰਕਾਰ ਨੇ ਹੁਣ ਇੱਕ ਨਵਾਂ ਜਿਹੜਾ ਕਾਨੂੰਨ ਬਣਾ ਲਿਆ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, ਉਹ ਸਕੂਲ ਦੇ ਉੱਪਰ ਕਿਸੇ ਵੀ ਵਾਹਨ ਤੇ, ਦੁਪਹੀਆ ਵਾਹਨ ਹੋਵੇ ਜਾਂ ਚੌਪਹੀਆ ਵਾਹਨ ਹੋਵੇ, ਉਹਦੇ ਉੱਪਰ ਸਕੂਲ ਉਹ ਨਹੀਂ ਢੁੱਕਣਗੇ।
ਬਿਲਕੁਲ ਠੀਕ।
ਇਸ ਫੈਸਲੇ ਨੂੰ ਲੈ ਕੇ ਸਖਤੀ ਕੀਤੀ ਗਈ ਹੈ, ਜੁਰਮਾਨਾ ਪੱਚੀ ਹਜ਼ਾਰ ਰੱਖਿਆ ਗਿਆ। ਜੇਕਰ ਕੋਈ ਅ, ਅਣਹੋਣੀ ਵਾਪਰਦੀ ਹੈ, ਤਿੰਨ ਸਾਲ ਦੀ ਸਜ਼ਾ ਵੀ ਹੈਗੀ ਹੈ, ਮਾਪੇ ਵੀ ਉਹਦੇ ਵਿੱਚ ਬੰਨੇ ਜਾਣਗੇ।
ਹੁਣ ਦੇਖੋ, ਜਿੱਥੇ ਚੌਂਕ ਵਿੱਚ ਦੇਖਣਗੇ ਪੁਲਿਸ ਵਾਲੇ ਖੜੇ ਆ, ਉਹਨੂੰ ਐਦਾਂ ਟਰਨ ਕਰਕੇ ਜਾਣਗੇ ਭਾਵੇਂ ਅਗਲੇ ਬੰਦੇ ਦਾ ਨੁਕਸਾਨ ਹੋ ਜਾਏ।
ਬਿਲਕੁਲ ਸਹੀ ਗੱਲ ਹੈ।
ਰੈੱਡ ਲਾਈਟ ਹੋਏਗੀ ਤੇ ਦੇਖਣਗੇ ਪੁਲਿਸ ਵਾਲਾ ਨਹੀਂ ਖੜਾ, ਐ ਗੋਲੀ ਵੱਲ ਨਿਕਲ ਕੇ ਜਾਣਗੇ, ਭਾਵੇਂ ਅਗਲਾ ਜਿਹੜਾ ਭਾਵੇਂ ਆਪਣੀ ਗ੍ਰੀਨ ਲਾਈਟ ਤੇ ਆ ਰਿਹਾ ਹੋਏਗਾ, ਉਹਦਾ ਨੁਕਸਾਨ ਹੋ ਜਾਏਗਾ।
ਜੀ ਠੀਕ ਹੈ, ਤੁਹਾਡਾ ਜੀਵਨ ਪੱਧਰ ਕਿਹੋ ਜਿਹਾ ਵੀ ਹੋ ਸਕਦਾ ਹੈ, ਪਰ ਸਕੂਲ ਜਿਹੜਾ ਹੈਗਾ, ਉਹ ਸਕੂਲ ਤਾਂ ਵਿੱਦਿਆ ਦਾ ਮੰਦਰ ਹੈ।
ਬਿਲਕੁਲ ਜੀ।
ਉੱਥੇ ਵਰਦੀਆਂ ਇਸੇ ਕਰਕੇ ਤਾਂ ਲਗਾਈਆਂ ਗਈਆਂ ਕਿ ਸਾਰੇ ਇੱਕ ਬਰਾਬਰ ਲੱਗਣ।
ਬਿਲਕੁਲ। ਬਿਲਕੁਲ ਜੀ।
ਸਕੂਲ ਦੇ ਵਿੱਚ ਕਾਨੂੰਨਨ ਤੌਰ ਤੇ ਉਹ ਉਹ ਆ ਹੀ ਨਹੀਂ ਸਕਦੇ ਜਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ।
ਬਿਲਕੁਲ ਜੀ। ਅਸੀਂ ਆਪਣੇ ਸਕੂਲ ਦੇ ਬਾਹਰ ਜਿਹੜਾ ਸਿਕਿਉਰਿਟੀ ਗਾਰਡ ਰੱਖਿਆ ਹੋਇਆ, ਉਹ ਬਕਾਇਦਾ ਪਹਿਲਾਂ ਬੱਚਿਆਂ ਦਾ ਲਾਇਸੈਂਸ ਚੈੱਕ ਕਰਦੇ ਹੈਗੇ ਆ, ਫਿਰ ਉਹਨਾਂ ਨੂੰ ਐਂਟਰ ਹੋਣ ਦਿੱਤਾ ਜਾਂਦਾ ਹੈਗਾ, ਫਿਰ ਉਹਨਾਂ ਨੂੰ ਰੱਖਣ ਦਿੱਤਾ ਜਾਂਦਾ ਹੈਗਾ।
ਹੂੰ ਹੂੰ ਹੂੰ
ਅਲਾਊਡ ਤਦ ਹੀ ਕੀਤਾ ਜਾਂਦਾ ਕਿ ਜੇ ਤੁਹਾਡੇ ਕੋਲ ਲਾਇਸੈਂਸ ਹੈ।
ਮਾਂ-ਬਾਪ ਨਾਲ ਫੜ ਲੈ ਕਿ ਭਾਈ ਜਿਹਦਾ ਹੈਗਾ ਆ, ਜਿਹਦੇ ਨਾਮ ਦੇ ਉੱਪਰ ਉਹ ਰਜਿਸਟਰਡ ਆ ਵਹੀਕਲ, ਉਸ ਬੰਦੇ ਨੂੰ ਸਜ਼ਾ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ, ਤਿੰਨ ਸਾਲ ਦੀ ਸਜ਼ਾ ਵੀ ਹੋਣੀ ਹੈ।
ਰਜਿਸਟਰ ਸਜ਼ਾ ਵੀ ਹੈ।
ਤੁਹਾਨੂੰ ਲੱਗਦਾ ਕਿ ਇਹੋ ਜਿਹੀ ਸਖਤੀ ਅਧਿਆਪਕਾਂ ਦੇ ਉੱਪਰ ਵੀ ਹੋ ਜਾਣੀ ਚਾਹੀਦੀ ਸੀ ਕਿ ਅਧਿਆਪਕ ਵੀ ਨਾਲ ਹੀ ਬੰਨ੍ਹਦੇ, ਕਿਉਂਕਿ ਆਉਂਦੇ ਤਾਂ ਸਕੂਲੇ ਜਾਂ ਉਠਾਉਂਦੇ ਤਾਂ ਸਕੂਲੋਂ ਹੀ ਆ? ਥੋੜੇ ਦਿਨਾਂ ਦੀ ਖਬਰ ਹੈ, ਇੱਕ ਤੇਰਾਂ ਸਾਲ ਦਾ ਬੱਚਾ ਹਸਪੀਟਲ ਦੇ ਵਿੱਚ ਕੋਈ ਬਿਮਾਰ ਆ ਤੇ ਜਾਂ ਕਿਸੇ ਕੋਈ ਥਾਂ ਦੇ ਉੱਪਰ ਉਹ ਰੋਟੀ ਦੇਣ ਗਿਆ, ਉਹ ਟਿੱਪਰ ਦੇ ਹੇਠਾਂ ਆ ਗਿਆ, ਤੇਰਾਂ ਸਾਲ ਦਾ ਬੱਚਾ ਇਸ ਜਹਾਨੋਂ ਚਲਾ ਗਿਆ। ਹੁਣ ਇੱਥੇ ਇਹ ਗਲਤੀ ਜਿਹੜੀ ਹੈ, ਕਿਉਂਕਿ ਤੇਰਾਂ ਸਾਲ ਦੇ ਬੱਚੇ ਦਾ ਨਾ ਤਾਂ ਲਾਇਸੈਂਸ ਬਣਿਆ, ਨਾ ਉਹਨੂੰ ਕੋਈ ਪ੍ਰੋਪਰ ਜੋ ਆਵਾਜਾਈ ਦੇ ਨਿਯਮ ਹੈਗੇ ਆ, ਨਾ ਉਹਨਾਂ ਦੇ ਬਾਰੇ ਪਤਾ ਹੈਗਾ ਆ।
ਤੁਸੀਂ ਦੇਖੋ, ਜਿਹੜੇ ਬੱਚੇ ਯੂਥ ਹੈਗਾ, ਉਹ ਇੰਨੀ ਤੇਜ਼ ਚਲਾ ਰਹੇ ਹੁੰਦੇ ਹੈਗੇ ਆ।
ਜੀ
ਜੇ ਸਪੋਜ਼ ਕਿਸੇ ਕੋਲ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਅਠਾਰਾਂ ਸਾਲ ਦਾ ਬੱਚਾ, ਉਹਦੇ ਕੋਲ ਲਾਇਸੈਂਸ ਹੋਲਡਰ ਹੈਗਾ, ਉਹਨੇ ਇੱਕ ਦੇ ਨਾਲ ਚਾਰ ਚਾਰ ਬਿਠਾਏ ਹੁੰਦੇ ਹੈਗੇ।
ਜੀ ਹੂੰ
ਹੁਣ ਅੱਜ ਕੱਲ ਜਿਹੜਾ ਜੇ ਤੁਸੀਂ ਆਰਟੀਓ ਦੇ ਦਫ਼ਤਰ ਜਾਂਦੇ ਹੈਗੇ, ਉਹ ਲਾਇਸੈਂਸ ਮਿਲਦਾ ਹੈਗਾ, ਉਹਨਾਂ ਨੇ ਡਰਾਈਵਿੰਗ ਟੈਸਟ ਰੱਖੇ ਹੋਏ ਆ।
ਜੀ ਹੂੰ
ਹਾਂ, ਪਰ ਮੈਨੂੰ ਨਹੀਂ ਲੱਗਦਾ ਹੈਗਾ ਡਰਾਈਵਿੰਗ ਟੈਸਟ ਤੋਂ ਬਿਨਾਂ ਹੀ ਬੱਚੇ ਚਲਾਈ ਫਿਰਦੇ ਹੈਗੇ ਆ।
ਚਲਾਈ ਫਿਰਦੇ ਆ, ਡਰਾਈਵਿੰਗ ਲਾਇਸੈਂਸ ਤੋਂ ਬਿਨਾਂ ਚਲਾਈ ਫਿਰਦੇ ਆ। ਔਰ ਜੇਕਰ ਅਸੀਂ ਆਪਣੇ ਅਦਾਰਿਆਂ ਦੀ ਗੱਲ ਕਰ ਲੈਂਦੇ ਆ, ਸਾਡੇ ਸਾਰਿਆਂ ਨੂੰ ਪਤਾ ਕਿ ਸਾਡੇ ਅਦਾਰਿਆਂ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ।
ਚਲਾਈ ਫਿਰਦੇ ਆ।
ਸਾਰਾ ਕੁਝ ਕਾਨੂੰਨੀ ਨਹੀਂ ਹੁੰਦਾ, ਸਾਰਾ ਕੁਝ ਗੈਰ ਕਾਨੂੰਨੀ ਵੀ ਨਹੀਂ ਹੁੰਦਾ, ਪਰ ਕੁਝ ਲੋਕ ਇਧਰੋਂ ਉਧਰੋਂ, ਸੱਜਿਓਂ ਖੱਬਿਓਂ, ਕਿਤੇ ਕੋਈ ਖਿੜਕੀ ਨੰਬਰ ਐਸਾ ਵੀ ਹੁੰਦਾ ਕਿ ਜਿਸ ਖਿੜਕੀ ਨੰਬਰ ਦੇ ਥਰੂ ਉਹ ਲਾਇਸੈਂਸ ਬਣਵਾ ਵੀ ਲੈਂਦੇ ਆ। ਪਰ ਇੱਥੇ ਸਾਡੇ ਮੁਲਕ ਦੇ ਵਿੱਚ ਇਹ ਹੈ ਕਿ ਅਸੀਂ ਜੇਕਰ ਕਹਿ ਦਈਏ ਕਿ ਹੰਡਰਡ ਪਰਸੈਂਟ ਕੋਈ ਬੰਦਾ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਜੂ ਤਾਂ ਮੈਂ ਇੱਥੇ ਬੈਠ ਕੇ ਝੂਠ ਬੋਲ ਰਿਹਾ ਹੋਊਂਗਾ, ਕਿਉਂਕਿ ਜੇਕਰ ਪੁਲਿਸ ਵਾਲੇ ਕਰਨਗੇ, ਉੱਪਰੋਂ ਕਈਆਂ ਦੇ ਫੋਨ ਕੰਨ ਨੂੰ ਲੱਗ ਜਾਂਦੇ ਆ, ਬਹੁਤ ਸਾਰੀਆਂ ਸਿਫਾਰਸ਼ਾਂ ਪੈ ਜਾਂਦੀਆਂ।
ਬਿਲਕੁਲ ਬਿਲਕੁਲ ਜੀ। ਹੂੰ।
ਜੇਕਰ ਤੁਸੀਂ ਕਰਦੇ ਹੋ, ਮਾਂ-ਬਾਪ ਲੜਨ ਆ ਜਾਂਦੇ ਆ ਕਿ ਸਾਡੇ ਬੱਚੇ ਨੂੰ ਤੁਸੀਂ ਆਹ ਨਹੀਂ ਕਹਿ ਸਕਦੇ, ਤੁਸੀਂ ਉਹ ਨਹੀਂ ਕਹਿ ਸਕਦੇ, ਤੁਸੀਂ ਇਦਾਂ ਕਰ ਸਕਦੇ ਹੋ।
ਬਿਲਕੁਲ।
ਤੁਹਾਡੇ ਵੀ ਹੱਥ ਵੱਜ ਗਏ ਕਿ ਅਸੀਂ ਤਾਂ ਆਪਣੀ ਨੌਕਰੀ ਕਰਨੀ ਆ ਭਾਈ, ਜੇਕਰ ਇਹਨਾਂ ਨੂੰ ਨਹੀਂ ਆਪਣੇ ਨਿਆਣੇ ਦੀ ਫਿਕਰ ਤੇ ਅਸੀਂ ਕੀ ਕਰੀਏ?
ਕਿ ਮੈਨੂੰ ਫੋਨ ਵੀ ਚਾਹੀਦਾ, ਮੈਨੂੰ ਬਾਈਕ ਵੀ ਚਾਹੀਦਾ, ਤਦ ਹੀ ਮੈਂ ਸਕੂਲ ਜਾਣਾ।
ਜੀ। ਹੂੰ
ਇਹ ਮੇਰੇ ਵਾਸਤੇ ਨਵੀਂ ਗੱਲ ਨਹੀਂ ਹੈ, ਮੇਰੇ ਕੋਲ ਪੇਰੈਂਟਸ ਆ ਕੇ ਸ਼ਿਕਾਇਤ ਕਰਦੇ ਹੈ।
ਹੂੰ
ਹਾਂ, ਪਰ ਇਹ ਗੱਲ ਹੈਗੀ ਹੈ, ਉੱਥੇ ਪੇਰੈਂਟਸ ਨੇ ਵੀ ਉਹਨਾਂ ਨੂੰ ਸਮਝਾਉਣਾ ਹੈ, ਅਸੀਂ ਵੀ ਸਮਝਾਵਾਂਗੇ ਨਾਲ।
ਜੀ ਜੀ
ਇਹ ਡਬਲ ਰੋਲ ਹੈਗਾ ਜੀ। ਹਾਂ, ਪੇਰੈਂਟਸ ਦਾ ਆਪਣਾ ਰੋਲ ਹੈਗਾ ਤੇ ਇੱਥੇ ਟੀਚਰਸ ਦਾ ਆਪਣਾ ਰੋਲ ਹੈ, ਕਿਉਂਕਿ ਟੀਚਰਸ ਕੋਲ ਇੱਕ ਬੱਚੇ ਨੇ ਆਉਣਾ ਸਿਰਫ ਛੇ ਘੰਟੇ ਲਈ, ਠੀਕ ਹੈ?
ਜੀ ਹੂੰ
ਬਾਕੀ ਜਿਹੜੇ ਉਹਦੇ ਅਠਾਰਾਂ ਘੰਟੇ ਹੈਗੇ ਆ, ਉਹਨੇ ਘਰ ਵਿੱਚ ਰਹਿਣੇ ਹੈਗੇ, ਸਮਾਜ ਵਿੱਚ ਰਹਿਣਾ ਹੈਗਾ, ਆਪਣੇ ਪੇਰੈਂਟਸ ਕੋਲ ਰਹਿਣਾ ਹੈ, ਆਪਣੀ ਫੈਮਿਲੀ ਵਿੱਚ ਰਹਿਣਾ ਹੈਗਾ।
ਜੀ, ਸਮਾਜ ਦੇ ਵਿੱਚ ਰਹਿਣਾ, ਬਿਲਕੁਲ ਜੀ ਜੀ। ਸਵਾਗਤ ਸਾਡੇ ਦਰਸ਼ਕਾਂ ਦਾ ਸਾਡੀ ਇਸ ਗੱਲਬਾਤ ਵਿੱਚ। ਸਾਡੀ ਇਹ ਗੱਲਬਾਤ ਤੁਹਾਡੇ ਵਾਸਤੇ ਹੈ, ਸਾਡੀ ਇਹ ਗੱਲਬਾਤ ਤੁਹਾਡੇ ਬੱਚਿਆਂ ਦੇ ਵਾਸਤੇ ਹੈ, ਸਾਡੀ ਇਹ ਗੱਲਬਾਤ ਤੁਹਾਡੇ ਭਵਿੱਖ ਦੇ ਵਾਸਤੇ ਹੈ, ਸਾਡੀ ਇਹ ਗੱਲਬਾਤ ਤੁਹਾਡੇ ਦੇਸ਼ ਦੇ ਭਵਿੱਖ ਦੇ ਵਾਸਤੇ ਹੈ। ਅੱਜ ਸਰਕਾਰ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ ਹੈ ਕਿ ਜੇਕਰ ਕੋਈ ਬੱਚਾ ਅੰਡਰ ਏਜ ਹੋਏਗਾ, ਉਹ ਵਹੀਕਲ ਲੈ ਕੇ ਸੜਕ ਤੇ ਨਿਕਲੇਗਾ ਜਾਂ ਸਕੂਲ ਜਾਏਗਾ। ਅਕਸਰ ਅਸੀਂ ਦੇਖਦੇ ਹਾਂ ਕਿ ਬੱਚੇ ਸਕੂਲਾਂ ਦੇ ਵਿੱਚ ਮੋਟਰਸਾਈਕਲਾਂ, ਸਕੂਟਰਾਂ ਤੇ ਜਾਂਦੇ ਨੇ, ਤੇ ਉਹ ਬੱਚਾ ਜੇਕਰ ਰਸਤੇ ਦੇ ਵਿੱਚ ਪੁਲਿਸ ਦੀ ਅੱਖੇ ਚੜ੍ਹ ਗਿਆ ਜਾਂ ਹੱਥੇ ਚੜ੍ਹ ਗਿਆ, ਜੁਰਮਾਨਾ ਹੋਏਗਾ, ਚਲਾਨ ਕੱਟਿਆ ਜਾਏਗਾ, ਵਹੀਕਲ ਜ਼ਬਤ ਹੋ ਸਕਦਾ ਹੈ, ਤੇ ਜੇਕਰ ਰੱਬ ਨਾ ਕਰੇ ਕੋਈ ਅਣਹੋਣੀ ਵਾਪਰ ਜਾਂਦੀ ਹੈ ਤਾਂ ਉਸ ਮਾਮਲੇ ਦੇ ਵਿੱਚ ਮਾਂ-ਬਾਪ ਨੂੰ ਤਿੰਨ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਸੋ ਇਸ ਕਰਕੇ ਇਸ ਕਾਨੂੰਨ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਹ ਕਾਨੂੰਨ ਨੂੰ ਸਖਤੀ ਦੇ ਨਾਲ ਲਾਗੂ ਕਰਵਾਉਣ ਦੇ ਵਾਸਤੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਜੋ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਚੁਸਤ ਦਰੁਸਤ ਹੈ। ਸਕੂਲ ਮੁਖੀਆਂ ਦੀ ਵੀ ਜ਼ਿੰਮੇਵਾਰੀ ਤੈਅ ਕਰ ਦਿੱਤੀ ਗਈ ਹੈ ਔਰ ਸਕੂਲਾਂ ਦੇ ਇਰਦ ਗਿਰਦ ਨਾਕੇ ਲਗਾ ਕੇ ਇਸ ਕਾਨੂੰਨ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੈਠੇ ਹਾਂ ਔਰ ਉਹਨਾਂ ਸਕੂਲ ਦੇ ਮੁਖੀ ਦੇ ਨਾਲ ਗੱਲਬਾਤ ਕਰਨੀ ਹੈ ਕਿ ਜਿਨ੍ਹਾਂ ਦੇ ਕੋਲ ਬੱਚੇ ਸਕੂਟਰਾਂ, ਮੋਟਰਸਾਈਕਲਾਂ ਤੇ ਕਿਸੇ ਵਕਤ ਆਇਆ ਕਰਦੇ ਸੀ, ਪਰ ਹੁਣ ਇਹ ਮਾਮਲਾ ਸ਼ਾਂਤ ਹੁੰਦਾ ਜਾ ਰਿਹਾ। ਫਿਰ ਵੀ ਸਕੂਲ ਮੁਖੀਆਂ ਦੀ ਕੀ ਜ਼ਿੰਮੇਵਾਰੀ ਹੈ, ਇਹ ਉਹਨਾਂ ਦੇ ਕੋਲੋਂ ਪੁੱਛਾਂਗੇ। ਸਰਕਾਰੀ senior secondary school Ladowali road, ਜਿਹੜਾ ਕਿ ਬੱਚਿਆਂ ਤੇ ਬੱਚੀਆਂ ਦਾ ਸਾਂਝਾ ਆ, ਉਸ ਸਕੂਲ ਦੇ ਮੁਖੀ ਸਾਡੇ ਨਾਲ ਮੈਡਮ ਮਨਿੰਦਰ ਜੀ ਨੇ ਔਰ ਮੈਡਮ ਮਨਿੰਦਰ ਜੀ ਸਟੇਟ ਅਵਾਰਡੀ ਨੇ, ਅੱਜ ਸਾਡੀ ਗੱਲਬਾਤ ਵਿੱਚ ਸ਼ਾਮਲ ਨੇ। ਮੈਮ, ਸਭ ਤੋਂ ਪਹਿਲਾਂ ਤੇ ਤੁਹਾਡਾ ਨਿੱਘਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਮੈਮ, ਗੱਲ ਹੈ ਕਿ ਇਸ ਤਰ੍ਹਾਂ ਕਿ ਸਰਕਾਰ ਨੇ ਹੁਣ ਇੱਕ ਨਵਾਂ ਜਿਹੜਾ ਕਾਨੂੰਨ ਬਣਾ ਲਿਆ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ, ਉਹ ਸਕੂਲ ਦੇ ਉੱਪਰ ਕਿਸੇ ਵੀ ਵਾਹਨ ਤੇ, ਦੁਪਹੀਆ ਵਾਹਨ ਹੋਵੇ ਜਾਂ ਚੌਪਹੀਆ ਵਾਹਨ ਹੋਵੇ, ਉਹਦੇ ਉੱਪਰ ਸਕੂਲ ਉਹ ਨਹੀਂ ਢੁੱਕਣਗੇ।
ਬਿਲਕੁਲ ਠੀਕ ਹੈ।
ਇਸ ਫੈਸਲੇ ਨੂੰ ਲੈ ਕੇ ਸਖਤੀ ਕੀਤੀ ਗਈ ਹੈ, ਜੁਰਮਾਨਾ ਪੱਚੀ ਹਜ਼ਾਰ ਰੱਖਿਆ ਗਿਆ। ਜੇਕਰ ਕੋਈ ਅ, ਅਣਹੋਣੀ ਵਾਪਰਦੀ ਹੈ, ਤਿੰਨ ਸਾਲ ਦੀ ਸਜ਼ਾ ਵੀ ਹੈਗੀ ਹੈ, ਮਾਪੇ ਵੀ ਉਹਦੇ ਵਿੱਚ ਬੰਨੇ ਜਾਣਗੇ।
ਬਿਲਕੁਲ ਠੀਕ ਹੈ।
ਔਰ ਇਸ ਕਾਨੂੰਨ ਨੂੰ ਲੈ ਕੇ ਹੁਣ ਸਕੂਲ ਮੁਖੀ ਜਿਹੜੇ ਹੈਗੇ ਆ, ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ?
ਦੇਖੋ ਜੀ, ਸਕੂਲ ਮੁਖੀ ਦੀ ਜ਼ਿਆਦਾ ਜ਼ਿੰਮੇਵਾਰੀ ਹੈ। ਉਹ ਇਸ ਤਰ੍ਹਾਂ ਹੈ ਕਿ ਜਿਹੜੇ ਬੱਚੇ ਹੈ ਅਠਾਰਾਂ ਸਾਲ ਤੋਂ ਘੱਟ, ਉਹ ਜ਼ਿਆਦਾਤਰ ਸਕੂਲਾਂ ਵਿੱਚ ਹੀ ਹੈ।
ਜੀ।
ਠੀਕ ਹੈ ਜੀ, ਸਕੂਲਾਂ ਵਿੱਚ ਹੋਣ ਦੇ ਨਾਲ ਨਾਲ ਬੱਚੇ ਜਿਹੜੇ ਹੈਗੇ ਆ, ਅੱਜ ਕੱਲ੍ਹ ਜ਼ਿਆਦਾ ਤੋਂ ਜ਼ਿਆਦਾ ਬਾਈਕਸ ਤੇ ਹੀ ਆ ਰਹੇ ਹੈਗੇ ਆ।
ਜੀ।
ਈਵਨ ਜੇ ਬੱਚਾ ਤੇਰਾਂ ਚੌਦਾਂ ਸਾਲ ਦਾ, ਜਦੋਂ ਤੱਕ ਉਹਦੇ ਸਕੂਟਰ ਤੇ ਪੈਰ ਲੱਗਣ ਜੋਗੇ ਹੁੰਦੇ ਆ, ਮਾਪੇ ਉਹਨੂੰ ਇਹੀ ਕੰਪੈਲ ਕਰਦੇ ਆ ਕਿ ਸਾਨੂੰ ਕੋਈ ਨਾ ਕੋਈ ਵਾਹੀਕਲਸ ਲੈ ਕੇ ਦਿਓ, ਤਾਂ ਹੀ ਅਸੀਂ ਸਕੂਲ ਜਾਣਾ ਹੈ।
ਜੀ। ਜੀ।
ਈਵਨ ਵੱਡੇ ਘਰਾਂ ਵਿੱਚ ਤਾਂ ਇਹ ਹੁੰਦਾ ਹੀ ਹੁੰਦਾ ਹੈਗਾ। ਈਵਨ ਜਿਹੜੇ ਸਾਡੇ ਸਕੂਲ ਵਿੱਚ ਹੈਂਡ ਟੂ ਮਾਊਥ ਪੇਰੈਂਟਸ ਜਿਹੜੇ ਹੈਗੇ ਆ, ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ ਜਾਂ ਮਾਈਗ੍ਰੇਟਰੀ ਲੇਬਰਸ ਦੇ ਬੱਚਿਆਂ ਦੇ ਪੜ੍ਹ ਰਹੇ ਹੈਗੇ ਆ, ਦੇ ਆਲਸੋ ਪ੍ਰੈਫਰ ਕਿ ਸਾਡੇ ਕੋਲ ਬੱਚੇ ਜਿਹੜੇ ਹੈਗੇ ਆ, ਉਹ ਕੋਈ ਨਾ ਕੋਈ ਵਾਹੀਕਲਸ ਤੇ ਆਉਣ, ਕਿਉਂਕਿ ਅੱਜ ਕੱਲ੍ਹ ਦਾ ਜੋ ਟ੍ਰੈਂਡ ਚੱਲ ਰਿਹਾ ਹੈਗਾ, ਇੱਕ ਸਾਈਕਲ ਵਾਲਾ ਜਿਹੜਾ ਬੱਚਾ ਹੈਗਾ, ਉਹਨੂੰ ਇੱਕ ਗਰੀਬ ਜਾਂ ਉਹਨੂੰ ਇੱਕ ਕਮਜ਼ੋਰ ਮੰਨਿਆ ਜਾਂਦਾ ਹੈਗਾ ਹੈ, ਜਦ ਕਿ ਬਾਈਕਸ ਜਾਂ ਸਕੂਟਰਸ ਜਿਹੜੇ ਹੈਗੇ ਆ, ਉਹਨਾਂ ਨੂੰ ਆਪਣੀ ਸ਼ਾਨ ਮੰਨਦੇ ਹੈਗੇ ਆ, ਸਟੈਂਡਰਡ ਮੰਨਦੇ ਆ।
ਜੀ। ਹੂੰ। ਜੀ। ਸਟੈਂਡਰਡ ਮੰਨਦੇ। ਹੂੰ।
ਇੱਕ ਫੋਨ ਰੱਖਣਾ, ਭਾਵੇਂ ਫੀਸ ਉਹ ਨਾ ਦੇਣ।
ਜੀ। ਹੂੰ।
ਕਈ ਵਾਰੀ ਸਾਡੇ ਟੀਚਰਸ ਆ ਕੇ ਕੰਪਲੇਂਟ ਕਰਦੇ ਆ, ਮੈਡਮ ਮੇਰੇ ਕੋਲ ਫਲਾਣੇ ਬੱਚੇ ਦੀ ਫੀਸ ਨਹੀਂ ਆਈ ਹੈ, ਟਿੰਗ ਉਹ ਵਾਲੇ ਬੱਚੇ ਦੀ ਫੀਸ ਨਹੀਂ ਆਈ ਹੈਗੀ ਹੈ, ਕਿਉਂਕਿ ਬੱਚੇ ਸਾਡੇ ਕੋਲ ਜ਼ਿਆਦਾ ਮਾਈਗ੍ਰੇਟਰੀ ਲੇਬਰਸ ਤੇ ਆਉਂਦੇ ਆ।
ਜੀ।
ਫੀਸ ਨਹੀਂ ਦੇਣਗੇ, ਬਟ ਹੱਥ ਵਿੱਚ ਫੋਨ ਵੀ ਹੋਏਗਾ, ਜੋ ਕਿ ਅਲਾਊਡ ਨਹੀਂ ਹੈ, ਤੇ ਨਾਲ ਸਕੂਟਰ ਜਾਂ ਬਾਈਕ ਵੀ ਹੋਏਗਾ ਉਹਨਾਂ ਕੋਲ।
ਹੂੰ। ਜੀ। ਹੂੰ।
ਮਤਲਬ ਕਿ ਸਕੂਟਰ ਬਾਈਕ ਲੈ ਕੇ ਆਣਾ ਆਪਣੇ ਆਪ ਨੂੰ ਉਹ ਇੱਕ ਡਿਗਨਿਟੀ ਦਾ ਸਾਈਨ ਸਮਝਦੇ ਹੈਗੇ ਆ।
ਬਿਲਕੁਲ ਜੀ, ਪਰ ਅ, ਦੇਖੋ, ਅ, ਜੇਕਰ ਉਹ ਸਕੂਟਰ ਮੋਟਰਸਾਈਕਲ ਤੇ ਅ, ਸਕੂਲ ਆਉਂਦੇ ਨੇ, ਉਹ ਆਪਣੇ ਆਪ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਸਾਡਾ ਅ, ਜੋ ਰਹਿਣ ਸਹਿਣ ਆ, ਉਹਦਾ ਪੱਧਰ ਉੱਚਾ ਉੱਠ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਚੱਕਰ ਇਹ ਹੈ ਕਿ ਠੀਕ ਹੈ, ਤੁਹਾਡਾ ਜੀਵਨ ਪੱਧਰ ਕਿਹੋ ਜਿਹਾ ਵੀ ਹੋ ਸਕਦਾ ਹੈ, ਪਰ ਸਕੂਲ ਜਿਹੜਾ ਹੈਗਾ, ਉਹ ਸਕੂਲ ਤਾਂ ਵਿੱਦਿਆ ਦਾ ਮੰਦਰ ਹੈ।
ਬਿਲਕੁਲ ਜੀ।
ਉੱਥੇ ਵਰਦੀਆਂ ਇਸੇ ਕਰਕੇ ਤਾਂ ਲਗਾਈਆਂ ਗਈਆਂ ਕਿ ਸਾਰੇ ਇੱਕ ਬਰਾਬਰ ਲੱਗਣ।
ਬਿਲਕੁਲ। ਬਿਲਕੁਲ ਜੀ।
ਸਕੂਲ ਦੇ ਵਿੱਚ ਕਾਨੂੰਨਨ ਤੌਰ ਤੇ ਉਹ ਉਹ ਆ ਹੀ ਨਹੀਂ ਸਕਦੇ ਜਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ। ਉਹ ਮੋਟਰਸਾਈਕਲ, ਸਕੂਟਰ ਉਹ ਚਲਾ ਹੀ ਨਹੀਂ ਸਕਦੇ।
ਬਿਲਕੁਲ ਜੀ।
ਪਰ ਫਿਰ ਵੀ ਇਸ ਕਾਨੂੰਨ ਦੇ ਬਣਨ ਤੋਂ ਪਹਿਲਾਂ ਵੀ ਆਉਂਦੇ ਰਹੇ ਆ। ਹੁਣ ਜਦੋਂ ਕਾਨੂੰਨ ਸਖਤ ਬਣਾ ਕੇ ਸਰਕਾਰ ਨੇ ਇੱਕ ਮੋਹਲਤ ਵੀ ਦਿੱਤੀ ਸੀ ਕਿ ਇੱਕ ਮਹੀਨਾ ਤੁਹਾਨੂੰ ਬਖਸ਼ ਦਿੰਨੇ ਆ, ਹੁਣ ਧੜਾਧੜ ਚਲਾਨ ਕੱਟੇ ਜਾ ਰਹੇ ਆ।
ਹੂੰ।
ਰਾਹਾਂ ਦੇ ਵਿੱਚ ਰੋਕ ਰੋਕ ਕੇ ਸਕੂਲੀ ਬੱਚੇ ਜਿਹੜੇ ਆ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ, ਵਹੀਕਲ ਜ਼ਬਤ ਕੀਤੇ ਜਾ ਰਹੇ ਆ। ਔਰ ਇਸ ਮਾਮਲੇ ਦੇ ਵਿੱਚ ਸਕੂਲਾਂ ਵੱਲੋਂ ਵੀ ਸਖਤੀ ਕੀਤੀ ਗਈ ਹੈ।
ਬਿਲਕੁਲ ਜੀ, ਅਸੀਂ ਆਪਣੇ ਸਕੂਲ ਦੇ ਬਾਹਰ ਜਿਹੜਾ ਸਿਕਿਉਰਿਟੀ ਗਾਰਡ ਰੱਖਿਆ ਹੋਇਆ, ਉਹ ਬਕਾਇਦਾ ਪਹਿਲਾਂ ਬੱਚਿਆਂ ਦਾ ਲਾਇਸੈਂਸ ਚੈੱਕ ਕਰਦੇ ਹੈਗੇ ਆ, ਫਿਰ ਉਹਨਾਂ ਨੂੰ ਐਂਟਰ ਹੋਣ ਦਿੱਤਾ ਜਾਂਦਾ ਹੈਗਾ।
ਹੂੰ। ਹੂੰ। ਹੂੰ।
ਉਹਨਾਂ ਨੂੰ ਰੱਖਣ ਦਿੱਤਾ ਜਾਂਦਾ ਹੈਗਾ। ਅਲਾਊਡ ਤਦ ਹੀ ਕੀਤਾ ਜਾਂਦਾ ਕਿ ਜੇ ਤੁਹਾਡੇ ਕੋਲ ਲਾਇਸੈਂਸ ਹੈ।
ਜੀ।
ਜੇ ਸਪੋਜ਼ ਨਹੀਂ ਲਾਇਸੈਂਸ ਹੈਗਾ ਤੇ ਬੱਚਿਆਂ ਨੂੰ ਅਸੀਂ ਅਲਾਉ ਨਹੀਂ ਕਰਦੇ ਹੈਗੇ।
ਹੂੰ।
ਪਰ ਇੱਥੇ ਵੀ ਬੱਚੇ ਕੀ ਹੈਗੇ ਆ, ਉਹ ਡਬਲ ਕ੍ਰਾਸ ਕਰ ਰਹੇ ਹੈਗੇ ਆ। ਡ- ਬੱਚੇ ਜਿਹੜੇ ਆ ਕਿਤੇ ਨਾ ਕਿਤੇ ਬਾਹਰ ਦੂਰ ਰੱਖ ਆਉਂਦੇ ਆ ਹਾਂ, ਤਾਂ ਕਿ ਉਹਨਾਂ ਨੂੰ ਆਉਣ ਦਾ ਈਜ਼ੀ ਰਹੇ।
ਜੀ। ਹੂੰ।
ਹਾਂ, ਤੇ ਉਹ ਆਪਣਾ ਜਿਵੇਂ ਆਪਾਂ ਕਹੀਏ ਖੁੱਲੇ ਵਿੱਚ ਸਾਈਕਲ ਜਾਂ ਆਪਣਾ ਜਿਹੜਾ ਮੋਟਰਸਾਈਕਲ ਹੈ, ਸਕੂਟਰ, ਉਹ ਬਾਹਰ ਰੱਖ ਕੇ ਆ ਜਾਂਦੇ ਹੈਗੇ ਆ।
ਜੀ।
ਪਰ ਅਜੇ ਤੱਕ ਸਾਡੀ ਨੌਲੇਜ ਵਿੱਚ ਜ਼ਿਆਦਾ ਨਹੀਂ ਆਇਆ, ਕਿਉਂਕਿ ਬੱਚੇ ਜਿਹੜੇ ਹੈਗੇ ਆ ਸਾਡੇ ਵੱਲੋਂ ਪੈਦਲ ਆ ਰਹੇ ਆ ਜਾਂ ਫਿਰ ਬੱਸ ਤੇ ਆ ਰਹੇ ਆ ਜਾਂ ਆਟੋ ਤੇ ਆ ਰਹੇ ਹੈਗੇ ਆ।
ਹੂੰ। ਜੀ। ਜੀ, ਦੇਖੋ, ਇਹ ਇਹ ਵੀ ਗੱਲ, ਇਹ ਇਹ ਬਿਲਕੁਲ ਸੱਚੀ ਗੱਲ ਆ।
ਠੀਕ ਹੈ।
ਇਹ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬੱਚੇ ਸਕੂਟਰ ਮੋਟਰਸਾਈਕਲ ਤੇ ਆਉਂਦੇ ਨੇ, ਕਿਉਂਕਿ ਸਕੂਲਾਂ ਦੀ ਚੈਕਿੰਗ ਹੋਣ ਲੱਗ ਪਈ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਚੁਸਤ ਹੋ ਗਿਆ, ਸਕੂਲਾਂ ਦੇ ਇਰਦ ਗਿਰਦ ਨਾਕੇ ਲਗਾਏ ਜਾ ਰਹੇ ਆ ਔਰ ਉੱਥੇ ਰੋਕ ਕੇ ਉਹਨਾਂ ਦੇ ਬਕਾਇਦਾ ਚਲਾਨ ਕੱਟੇ ਜਾ ਰਹੇ ਆ, ਔਰ ਇਸ ਚਲਾਨ ਤੋਂ ਡਰਦੇ ਹੋਏ ਜਿਹੜੇ ਉਹ ਬੱਚੇ ਨੇ ਉਹ ਆਪਣਾ ਸਕੂਟਰ ਮੋਟਰਸਾਈਕਲ ਕਿਤੇ ਹੋਰ ਆ ਲੁਕਵੀਂ ਥਾਂ ਦੇ ਉੱਪਰ ਉਹ ਪਾਰਕ ਕਰਕੇ ਫਿਰ ਸਕੂਲਾਂ ਦੇ ਵਿੱਚ ਜਾਂਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਖਤਰਨਾਕ ਇਹ ਵੀ ਨੇ। ਸਕੂਲ ਅਧਿਆਪਕ ਜਿਹੜਾ ਹੈ ਜਾਂ ਮੁਖੀ ਜਿਹੜਾ ਹੈ, ਉਹ ਸਕੂਲ ਦੇ ਕੈਂਪਸ ਤੀਕਰ ਤੇ ਜਾਂ ਫਿਰ ਬਾਹਰ ਗੇਟ ਤੇ ਖੜਾ ਹੋ ਕੇ ਤਾਂ ਨਿਗਰਾਨੀ ਕਰ ਸਕਦਾ ਹੈ। ਬਕਾਇਦਾ ਗਾਰਡ ਹੁਣ ਸਰਕਾਰ ਵੱਲੋਂ ਰੱਖ ਕੇ ਦਿੱਤੇ ਗਏ ਨੇ, ਪਰ ਜੇਕਰ ਬਾਹਰ ਇਸ ਤਰ੍ਹਾਂ ਬੱਚਾ ਕਰੇਗਾ, ਉਹ ਜ਼ਿੰਮੇਵਾਰੀ ਕਿਸ ਦੀ ਹੈ? ਮਾਂ-ਬਾਪ ਵੀ ਇਸ ਦੇ ਜ਼ਿੰਮੇਵਾਰ ਨੇ ਕਿ ਜਿਹੜੇ ਉਹਨਾਂ ਨੂੰ ਉਹ ਘਰੋਂ ਦੇ ਕੇ ਤੋਰਦੇ ਨੇ। ਹੁਣ ਮਾਂ-ਬਾਪ ਨਾਲ ਫੜ ਲਏ ਕਿ ਭਾਈ ਜਿਹਦਾ ਹੈਗਾ ਆ, ਜਿਹਦੇ ਨਾਮ ਦੇ ਉੱਪਰ ਉਹ ਰਜਿਸਟਰਡ ਆ ਵਹੀਕਲ, ਉਸ ਬੰਦੇ ਨੂੰ ਸਜ਼ਾ ਹੋਣੀ ਹੈ, ਜੁਰਮਾਨਾ ਵੀ ਹੋਣਾ ਹੈ, ਤਿੰਨ ਸਾਲ ਦੀ ਸਜ਼ਾ ਵੀ ਹੋਣੀ ਹੈ।
ਰਜਿਸਟਰ ਸਜ਼ਾ ਵੀ ਹੈ।
ਤੁਹਾਨੂੰ ਲੱਗਦਾ ਕਿ ਇਹੋ ਜਿਹੀ ਸਖਤੀ ਅਧਿਆਪਕਾਂ ਦੇ ਉੱਪਰ ਵੀ ਹੋ ਜਾਣੀ ਚਾਹੀਦੀ ਸੀ ਕਿ ਅਧਿਆਪਕ ਵੀ ਨਾਲ ਹੀ ਬੰਨ੍ਹਦੇ, ਕਿਉਂਕਿ ਆਉਂਦੇ ਤਾਂ ਸਕੂਲੇ ਹੀ ਆ, ਉਠਾਉਂਦੇ ਤਾਂ ਸਕੂਲੋਂ ਹੀ ਆ?
ਦੇਖੋ, ਇਹ ਚੱਕਰ ਹੋ ਜਾਂਦਾ ਨਾ ਕਿ ਸਾਡੀ ਜਿਹੜਾ ਦਾਇਰਾ ਹੈਗਾ ਉਹ ਸਾਡੇ ਕੈਂਪਸ ਤੱਕ ਲਿਮਿਟਿਡ ਹੈ।
ਹੂੰ।
ਹੁਣ ਜੇ ਬੱਚੇ, ਸਪੋਜ਼ ਬੱਚਾ ਪੰਜ ਸੱਤ ਮਿੰਟ ਦੀ ਵਾਕ ਕਰਕੇ ਆਂਦਾ ਹੈਗਾ, ਸਕੂਟਰ ਜਾਂ ਆਪਣਾ ਬਾਈਕ ਜਿਹੜਾ ਹੈਗਾ ਦੂਰ ਰੱਖ ਕੇ ਆਂਦਾ ਹੈਗਾ, ਉਹ ਸਾਡੀ ਨੌਲੇਜ ਨਹੀਂ ਹੈ।
ਜੀ।
ਸਾਡੀ ਜੁਰਿਸਡਿਕਸ਼ਨ ਜਿਹੜੀ ਹੈਗੀ ਹੈ ਸਾਡੇ ਕੈਂਪਸ ਤੱਕ ਰਹਿ ਜਾਂਦੀ ਹੈ।
ਹੂੰ।
ਹਾਂ, ਅਸੀਂ ਕਿਸੇ ਬੱਚੇ ਤੋਂ ਇੱਦਾਂ ਪਤਾ ਕਰ ਸਕਦੇ ਕਿ ਬੱਚੇ ਤੁਸੀਂ ਆਂਦੇ ਕਿੱਦਾਂ ਪਏ ਹੈਗੇ ਹੋ।
ਜੀ।
ਜੇ ਤਾਂ ਬੱਚੇ ਸੱਚ ਬੋਲਣਗੇ ਕਿ ਹਾਂਜੀ ਅਸੀਂ ਆਪਣਾ ਬਾਈਕ ਤੇ ਆ ਰਹੇ ਹਾਂ ਜਾਂ ਇੱਦਾਂ ਆ ਰਹੇ ਹੈਗੇ ਹਾਂ, ਕਿਉਂਕਿ ਮੈਨੂੰ ਨਹੀਂ ਲੱਗਦਾ ਹੈਗਾ ਬੱਚਾ ਇਸ ਵਾਸਤੇ ਸੱਚ ਵੀ ਬੋਲੇਗਾ।
ਹੂੰ।
ਫਿਰ ਝੂਠ ਵੀ ਬੋਲ ਸਕਦਾ।
ਹਾਂ, ਝੂਠ ਵੀ ਬੋਲ ਸਕਦਾ, ਬਿਲਕੁਲ ਸਹੀ ਗੱਲ ਹੈ।
ਉਹ ਕਹਿ ਸਕਦਾ ਹੈਗਾ ਕਿ ਮੈਂ ਜੀ ਆਟੋ ਤੇ ਆਇਆ, ਮੈਂ ਤਾਂ ਕਰਕੇ ਮੈਨੂੰ ਆਟੋ ਵਾਲੇ ਨੇ ਇੱਥੇ ਉਤਾਰਤਾ ਜਾਂ ਬੱਸ ਵਾਲੇ ਨੇ ਇੱਥੇ ਉਤਾਰਤਾ, ਮੈਂ ਉੱਥੋਂ ਪੈਦਲ ਚੱਲ ਕੇ ਆ ਰਿਹਾ ਹੈਗਾ।
ਹੂੰ। ਹੂੰ।
ਸਾਨੂੰ ਉਹਦੇ ਤੇ ਰਿਲਾਈ ਕਰਨਾ ਪਏਗਾ।
ਜੀ। ਦੇਖੋ,
ਹੁਣ ਸਾਡੇ ਕੋਲ ਜਿਹੜੇ ਹੈਗੇ ਆ ਪੁਲਿਸ ਵਾਲੇ ਵੀ ਆਏ ਸੀਗੇ, ਟ੍ਰੈਫਿਕ ਵਾਲੇ ਆਏ ਆ, ਦੋ ਤਿੰਨ ਵਾਰੀ ਉਹਨਾਂ ਨੇ ਸੈਮੀਨਾਰ ਕੀਤੇ ਆ, ਬਕਾਇਦਾ ਬੱਚਿਆਂ ਨੂੰ ਗਾਈਡ ਕੀਤਾ ਕਿ ਬੱਚਿਓ ਤੁਸੀਂ ਵਹੀਕਲਸ ਨਹੀਂ ਲੈ ਕੇ ਆਣੇ ਹੈਗੇ, ਤੁਹਾਡੇ ਵਾਸਤੇ ਇਹ ਜੁਰਮਾਨਾ, ਇਹ ਤੁਹਾਨੂੰ ਸਜ਼ਾ ਮਿਲੇਗੀ, ਇੱਦਾਂ ਦਾ ਕਾਨੂੰਨ ਬਣ ਚੁੱਕਾ ਹੈਗਾ।
ਹੂੰ ਹੂੰ। ਹੂੰ। ਜੀ। ਹੂੰ।
ਉਹ ਆ ਕੇ ਗਾਈਡ ਕਰਕੇ ਗਏ ਹੈਗੇ ਆ।
ਹੂੰ।
ਉਹਦੇ ਮੁਤਾਬਿਕ ਬੱਚੇ ਫਿਰ ਵੀ ਜੇ ਉਹੋ ਜਿਹੀਆਂ ਗੱਲਾਂ ਕਰਨ, ਫਿਰ ਤਾਂ ਹੁਣ ਪੇਰੈਂਟਸ ਜਿਹੜੇ ਹੈਗੇ ਆ ਉਹ ਜ਼ਿਆਦਾ ਰਿਸਪੋਂਸੀਬਲ ਬਣ ਜਾਂਦੇ ਹੈਗੇ ਆ।
ਹੂੰ। ਜੀ, ਪੇਰੈਂਟਸ ਦੀ ਗੱਲ ਕਰਦੇ ਹਾਂ ਆਪਾਂ ਕਿ ਥੋੜੇ ਦਿਨਾਂ ਦੀ ਖਬਰ ਹੈ, ਇੱਕ ਤੇਰਾਂ ਸਾਲ ਦਾ ਬੱਚਾ ਹਸਪੀਟਲ ਦੇ ਵਿੱਚ ਕੋਈ ਬਿਮਾਰ ਆ ਤੇ ਜਾਂ ਕਿਸੇ ਕੋਈ ਥਾਂ ਦੇ ਉੱਪਰ ਉਹ ਰੋਟੀ ਦੇਣ ਗਿਆ, ਉਹ ਟਿੱਪਰ ਦੇ ਹੇਠਾਂ ਆ ਗਿਆ, ਤੇਰਾਂ ਸਾਲ ਦਾ ਬੱਚਾ ਇਸ ਜਹਾਨੋਂ ਚਲਾ ਗਿਆ। ਹੁਣ ਇੱਥੇ ਇਹ ਗਲਤੀ ਜਿਹੜੀ ਹੈ, ਕਿਉਂਕਿ ਤੇਰਾਂ ਸਾਲ ਦੇ ਬੱਚੇ ਦਾ ਨਾ ਤਾਂ ਲਾਇਸੈਂਸ ਬਣਿਆ, ਨਾ ਉਹਨੂੰ ਕੋਈ ਪ੍ਰੋਪਰ ਜੋ ਆਵਾਜਾਈ ਦੇ ਨਿਯਮ ਹੈਗੇ ਆ, ਨਾ ਉਹਨਾਂ ਦੇ ਬਾਰੇ ਪਤਾ ਹੈਗਾ ਆ। ਹੁਣ ਇੱਥੇ ਅਸੀਂ ਗਾਈਡ ਬੱਚਿਆਂ ਨੂੰ ਵੀ ਕਰ ਰਹੇ ਹਾਂ, ਜਿਵੇਂ ਤੁਸੀਂ ਦੱਸਿਆ ਕਿ ਪੁਲਿਸ ਵਾਲੇ ਆਣ ਕੇ ਸਕੂਲਾਂ ਦੇ ਵਿੱਚ ਸੈਮੀਨਾਰ ਕਰ ਰਹੇ ਆ, ਅਧਿਆਪਕ ਵੀ ਦੱਸ ਰਹੇ ਉਹਨਾਂ ਨੂੰ ਕਿ ਨਹੀਂ ਆਉਣਾ, ਪਰ ਜਿਹੜੇ ਮਾਂ-ਬਾਪ ਹੈ, ਤੁਹਾਨੂੰ ਲੱਗਦਾ ਹੈ ਕਿ ਸੈਮੀਨਾਰ ਕੁਝ ਮਾਂ-ਬਾਪ ਦੇ ਵਾਸਤੇ ਵੀ ਹੋਣੇ ਚਾਹੀਦੇ ਆ ਕਿ?
ਹੂੰ। ਬਿਲਕੁਲ ਜੀ, ਮੈਂ ਤਾਂ ਇਹ ਕਹਾਂਗੀ ਕਿ ਈਵਨ ਮੁਹੱਲਿਆਂ ਵਿੱਚ ਜਿਹੜੇ ਬੱਚੇ ਹੈਗੇ ਆ ਉਹਨਾਂ ਦਾ, ਜਾਂ ਫਿਰ ਜਿਹੜੇ ਅ, ਦੁਕਾਨਾਂ ਤੇ ਕਈ ਛੋਟੇ ਛੋਟੇ ਲੜਕੇ ਵੀ ਲਗਾਏ ਹੁੰਦੇ ਆ, ਕੋ ਵਰਕਰਸ ਲਗਾਏ ਹੁੰਦੇ ਆ, ਉਹਨਾਂ ਦੇ ਵੀ ਸੈਮੀਨਾਰ ਹੋਣੇ ਚਾਹੀਦੇ ਆ।
ਹੂੰ ਹੂੰ
ਬਕਾਇਦਾ ਉਹਨਾਂ ਨੂੰ ਇਹ ਵੀ ਗਾਈਡ ਕਰਨਾ ਚਾਹੀਦਾ ਕਿ ਬੇਟਾ ਜੀ, ਤੁਹਾਡੀ ਲਿਮਿਟ ਵੀ, ਸਪੀਡ ਲਿਮਿਟ ਇੰਨੀ ਹੋਣੀ ਚਾਹੀਦੀ ਹੈਗੀ ਆ।
ਹੂੰ
ਤੁਸੀਂ ਦੇਖੋ, ਜਿਹੜੇ ਬੱਚੇ ਯੂਥ ਹੈਗਾ, ਉਹ ਇੰਨੀ ਤੇਜ਼ ਚਲਾ ਰਹੇ ਹੁੰਦੇ ਹੈਗੇ ਆ।
ਜੀ
ਜੇ ਸਪੋਜ਼ ਕਿਸੇ ਕੋਲ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਅਠਾਰਾਂ ਸਾਲ ਦਾ ਬੱਚਾ, ਉਹਦੇ ਕੋਲ ਲਾਇਸੈਂਸ ਹੋਲਡਰ ਹੈਗਾ, ਉਹਨੇ ਇੱਕ ਦੇ ਨਾਲ ਚਾਰ ਚਾਰ ਬਿਠਾਏ ਹੁੰਦੇ ਹੈਗੇ।
ਜੀ ਬਿਲਕੁਲ।
That is also illegal.
ਬਿਲਕੁਲ।
ਠੀਕ ਹੈ ਜੀ। ਉੱਤੋਂ ਸਪੀਡ ਉਹਨਾਂ ਨੇ ਇੰਨੀ ਖਿੱਚੀ ਹੁੰਦੀ ਹੈ, ਜਿਵੇਂ ਉਹ ਆਪਣੀ ਨਾ ਪਾਵਰ ਦਿਖਾ ਰਹੇ ਹੁੰਦੇ ਹੈਗੇ ਆ ਕਿ ਅਸੀਂ ਇੰਨੇ ਪਾਵਰਫੁਲ ਆ, ਅਸੀਂ ਚਾਰ ਬੰਦਿਆਂ ਨੂੰ ਬਿਠਾ ਕੇ ਵੀ ਤੇ ਇੰਨਾ ਜ਼ਿਆਦਾ ਚਲਾ ਸਕਦੇ ਹਾਂ।
ਜੀ।
ਹੁਣ ਤੁਸੀਂ ਇਸ ਗੱਲ ਤੇ ਦੇਖੋ ਕਿ ਜਿਹੜੀ ਬਾਹਰ ਦੀਆਂ ਕੰਟਰੀਜ਼ ਹੈਗੀਆਂ, ਉੱਥੇ ਇੱਕ ਤਾਂ ਸਪੀਡ ਲਿਮਿਟ ਫਿਕਸਡ ਹੈ, ਦੂਸਰਾ ਡਬਲ ਜਿਹੜੇ ਤੁਹਾਡੇ ਹੈਗਾ ਟੂ ਵੀਲਰਸ ਹੈ, ਉਹਨਾਂ ਦਾ ਲਾਇਸੈਂਸ ਲੈਣਾ ਹੀ ਇੰਨਾ ਔਖਾ ਹੁੰਦਾ ਹੈਗਾ।
ਹੂੰ ਜੀ ਜੀ।
ਫੋਰ ਵੀਲਰਸ ਦਾ ਲਾਇਸੈਂਸ ਫਿਰ ਵੀ ਮਿਲ ਜਾਂਦਾ, ਟੂ ਵੀਲਰਸ ਦਾ ਲਾਇਸੈਂਸ ਲੈਣਾ ਕਿਉਂ ਔਖਾ ਹੈਗਾ? ਕਿਉਂਕਿ it is most unsafe.
ਜੀ।
ਜਿਹੜੀ ਇਹ ਰਾਈਡਸ ਹੈਗੀਆਂ, ਇਹ ਜ਼ਿਆਦਾ ਅਨਸੇਫ ਹੁੰਦੀਆਂ। ਜਦੋਂ ਤੁਹਾਡਾ ਐਕਸੀਡੈਂਟ ਹੁੰਦਾ ਹੈਗਾ, ਇਹ ਤੁਹਾਨੂੰ ਬਾਡੀ ਨੂੰ ਫਿਜ਼ੀਕਲ ਚੋਟ ਜ਼ਿਆਦਾ ਦਿੰਦੇ ਆ, ਜਦ ਕਿ ਜੇ ਤੁਸੀਂ ਫੋਰ ਵੀਲਰ 'ਚੋਂ ਉਹਦੇ 'ਚ ਇੰਨੀ ਚੋਟ ਨਹੀਂ ਲੱਗਦੀ ਹੈਗੀ।
ਜੀ ਜੀ।
ਤੇ ਇਸ ਕਰਕੇ ਜੇ ਸਪੋਜ਼ ਅਸੀਂ ਚਾਹੁੰਦੇ ਹੈਗੇ ਆ ਕਿ ਅਸੀਂ ਹਿਊਮਨ ਸੇਫਟੀ ਰੱਖੀਏ, ਤੇ ਐਟਲੀਸਟ ਗਵਰਨਮੈਂਟ ਨੂੰ ਵੀ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਹੈਗੇ ਆ ਕਿ ਟੂ ਵੀਲਰਸ ਦਾ ਜੇ ਲਾਇਸੈਂਸ ਹੀ ਲੈਣਾ ਹੈਗਾ ਹਾਂ, ਤੇ ਉਹ ਇੰਨਾ ਕੁ ਔਖਾ ਕਰ ਦੇਣ, ਜਿਹੜੇ ਕੈਪੇਬਲ ਹੈਗੇ ਆ ਉਹਨਾਂ ਨੂੰ ਹੀ ਦੇਣ।
ਹੂੰ ਹੂੰ ਹੂੰ
ਹੁਣ ਅੱਜ ਕੱਲ੍ਹ ਜਿਹੜਾ ਜੇ ਤੁਸੀਂ ਆਰਟੀਓ ਦੇ ਦਫ਼ਤਰ ਜਾਂਦੇ ਹੈਗੇ ਹੋ, ਲਾਇਸੈਂਸ ਮਿਲਦਾ ਹੈਗਾ, ਉਹਨਾਂ ਨੇ ਡਰਾਈਵਿੰਗ ਟੈਸਟ ਰੱਖੇ ਹੋਏ ਆ।
ਜੀ। ਹੂੰ
ਹਾਂ, ਪਰ ਮੈਨੂੰ ਨਹੀਂ ਲੱਗਦਾ ਹੈਗਾ ਡਰਾਈਵਿੰਗ ਟੈਸਟ ਤੋਂ ਬਿਨਾਂ ਹੀ ਬੱਚੇ ਚਲਾਈ ਫਿਰਦੇ ਹੈਗੇ ਆ।
ਚਲਾਈ ਫਿਰਦੇ ਆ, ਡਰਾਈਵਿੰਗ ਲਾਇਸੈਂਸ ਤੋਂ ਬਿਨਾਂ ਚਲਾਈ ਫਿਰਦੇ ਆ। ਔਰ ਜੇਕਰ ਅਸੀਂ ਆਪਣੇ ਅਦਾਰਿਆਂ ਦੀ ਗੱਲ ਕਰ ਲੈਂਦੇ ਆ, ਸਾਡੇ ਸਾਰਿਆਂ ਨੂੰ ਪਤਾ ਕਿ ਸਾਡੇ ਅਦਾਰਿਆਂ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ, ਸਾਰਾ ਕੁਝ ਕਾਨੂੰਨੀ ਨਹੀਂ ਹੁੰਦਾ, ਸਾਰਾ ਕੁਝ ਗੈਰ ਕਾਨੂੰਨੀ ਵੀ ਨਹੀਂ ਹੁੰਦਾ, ਪਰ ਕੁਝ ਲੋਕ ਇਧਰੋਂ ਉਧਰੋਂ, ਸੱਜਿਓਂ ਖੱਬਿਓਂ, ਕਿਤੇ ਕੋਈ ਖਿੜਕੀ ਨੰਬਰ ਐਸਾ ਵੀ ਹੁੰਦਾ ਕਿ ਜਿਸ ਖਿੜਕੀ ਨੰਬਰ ਦੇ ਥਰੂ ਉਹ ਲਾਇਸੈਂਸ ਬਣਵਾ ਵੀ ਲੈਂਦੇ ਆ।
ਚਲਾਈ ਫਿਰਦੇ ਆ।
ਇਹੀ ਸਾਡੀ ਵਿਡੰਬਨਾ ਆ ਕਿ ਸਾਡੇ ਇੱਥੇ ਸਭ ਕੁਝ ਚੱਲਦਾ। ਹੁਣ ਜੇਕਰ ਅਸੀਂ ਗੱਲ ਕਰਦੇ ਹਾਂ, ਘਰ ਦੇ ਵਿੱਚ ਬੱਚਾ ਕੋਈ ਇੱਲਤ ਕਰਦਾ ਹੈ, ਸ਼ਰਾਰਤ ਕਰਦਾ ਹੈ ਜਾਂ ਕੋਈ ਗਾਲਾਂ ਹੀ ਕੱਢਦਾ ਹੈ, ਮਾਂ ਕਹਿੰਦੀ ਕਿ ਰੁਕ ਜਾ, ਮੈਂ ਤੇਰੀ ਮੈਡਮ ਨੂੰ ਫੋਨ ਕਰਦੀ ਹਾਂ।
ਹੂੰ ਹੂੰ।
ਉਹਨੂੰ ਇਹ ਪਤਾ ਹੈ ਕਿ ਉਹ ਮੇਰੇ ਤੋਂ ਘੱਟ ਡਰਨਾ ਹੈ, ਟੀਚਰ ਜਿਹੜੀ ਇਹਦੀ ਹੈਗੀ ਆ ਉਹਦੇ ਤੋਂ ਜ਼ਿਆਦਾ ਡਰਨਾ ਹੈ।
ਇਸ ਤਰ੍ਹਾਂ ਤੁਹਾਨੂੰ ਕੋਈ ਹੁਣ ਇਸ ਕਾਨੂੰਨ ਦੇ ਬਣਨ ਤੋਂ ਬਾਅਦ ਫੋਨ ਆਉਂਦੇ ਆ ਕਿ ਮੈਡਮ ਜੀ, ਸਾਡਾ ਬੱਚਾ ਜਿਹੜਾ ਹਟਦਾ ਨਹੀਂ, ਹਾਲੇ ਵੀ ਮੋਟਰਸਾਈਕਲ ਸਕੂਟਰ ਚਾਹੁੰਦਾ ਹੈ, ਤਾਂ ਦੱਸੋ ਕੀ ਕਰੀਏ?
ਦੇਖੋ, ਹੁਣ ਇਹ ਪਹਿਲੀ ਅਗਸਤ ਤੋਂ ਸਟਾਰਟ ਹੋਇਆ ਹੈਗਾ, ਠੀਕ ਹੈ।
ਹੂੰ
ਹੁਣ ਫਿਰ ਜਿਹੜੇ ਪੇਪਰਸ ਹੋਣੇ ਹੈਗੇ ਆ, ਉਹਨਾਂ ਵਿੱਚ ਪੀਟੀਐਮ ਹੋਏਗੀ।
ਹੂੰ ਹੂੰ
ਪੀਟੀਐਮ ਤੇ ਅਸੀਂ ਪੇਰੈਂਟਸ ਨੂੰ ਇਹ ਚੀਜ਼ ਨੂੰ ਗਾਈਡ ਕਰਨਾ ਕਰਾਂਗੇ ਉਹਨਾਂ ਨੂੰ।
ਜੀ
ਹੈਂ, ਉਹ ਜਦੋਂ ਉਹਨਾਂ ਨੂੰ ਅਸੀਂ ਪੇਰੈਂਟਸ ਨੂੰ ਬੁਲਾਉਣਾ ਹੈ, ਤਦ ਇਹ ਵੀ ਦੱਸਾਂਗੇ ਕਿ ਆਹ ਵਾਲਾ ਕਾਨੂੰਨ ਬਣ ਚੁੱਕਾ ਹੈ, ਤੁਹਾਡਾ ਬੱਚਾ ਵਾਹੀਕਲ ਤੇ ਨਹੀਂ ਆਉਣਾ ਚਾਹੀਦਾ।
ਜੀ ਹੂੰ
ਐਟ ਪ੍ਰੈਜ਼ੈਂਟ ਅਜੇ ਤੱਕ ਇਹੋ ਜਿਹਾ ਕੋਈ ਵੀ ਸਾਡੇ ਕੋਲ ਫੋਨ ਨਹੀਂ ਆਇਆ ਹੈਗਾ ਕਿ ਬੱਚਾ ਸਾਡਾ ਵਾਹੀਕਲ ਲੈ ਕੇ ਆਉਣਾ ਚਾਹੁੰਦਾ ਹੈਗਾ ਤੇ ਅਸੀਂ ਉਹਨੂੰ ਨਹੀਂ ਦਿੰਦੇ ਪਏ ਹੈਗੇ, ਕਿਉਂਕਿ ਇਹਦੇ ਵਿੱਚ ਪੇਰੈਂਟਸ ਦੀ ਹੋ ਜਾਂਦੀ ਹੈ, ਨਹੀਂ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਏਗੀ ਕਿ ਉਹਨਾਂ ਨੂੰ ਸਕੂਲ ਛੱਡ ਕੇ ਆਉਣਾ ਪਏਗਾ।
ਹੂੰ ਜੀ, ਆਪ ਬਚ ਜਾਣਗੇ।
ਇਹ ਇਸ ਕਰਕੇ ਪੇਰੈਂਟਸ ਆਪਣੇ ਬਚਾਅ ਵਾਸਤੇ ਬੱਚੇ ਨੂੰ ਭਾਵੇਂ ਵਾਹੀਕਲ ਫੜਾ ਦੇਣਗੇ, ਉਹ ਆਪਣਾ ਟਾਈਮ ਬਚਾਉਂਦੇ ਹੈਗੇ ਆ ਜੀ।
ਹੂੰ ਹੂੰ ਜੀ ਬਿਲਕੁਲ ਜੀ, ਪਰ ਟਾਈਮ ਬਚਾਉਂਦੇ ਇੱਥੇ ਸਰਕਾਰ ਦਾ ਮੰਤਵ ਜਿਹੜਾ ਹੈ ਉਹ ਤੁਹਾਡਾ ਟਾਈਮ ਖਰਾਬ ਕਰਨਾ ਨਹੀਂ।
ਠੀਕ ਹੈ ਨਾ?
ਸਰਕਾਰ ਦਾ ਮੰਤਵ ਇਹ ਹੈ ਕਿ ਤੁਹਾਡੇ ਬੱਚੇ ਦੀ ਤੇ ਦੂਸਰੇ ਲੋਕਾਂ ਦੀ ਜ਼ਿੰਦਗੀ ਬਚੀ ਰਵੇ, ਤਾਂ ਕਰਕੇ ਇਹ ਕਾਨੂੰਨ ਦੇ ਵਿੱਚ ਥੋੜੀ ਸਖਤੀ ਕੀਤੀ ਗਈ ਹੈ। ਹਾਂ, ਮੰਨਦੇ ਆ ਜੁਰਮਾਨਾ ਵੱਡਾ ਹੈ, ਸਜ਼ਾ ਵੀ ਹੈ, ਔਰ ਮਾਂ-ਬਾਪ ਜੇਕਰ ਘਰ ਬੈਠਾ ਬੱਚਾ ਬਾਹਰ ਐਕਸੀਡੈਂਟ ਕਿਸੇ ਚੌਂਕ ਚੁਰਾਹੇ ਦੇ ਵਿੱਚ ਕਰ ਦਿੰਦਾ ਤਾਂ ਉੱਥੇ ਮਾਂ-ਬਾਪ ਨੂੰ ਵੀ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਜਿਹਦੇ ਨਾਂ ਦੇ ਉੱਪਰ ਉਹ ਵਹੀਕਲ ਰਜਿਸਟਰਡ ਹੈ। ਪਰ ਅਸੀਂ ਵੀ ਸਮਝੀਏ, ਸਰਕਾਰ ਦਾ ਸਾਥ ਦਈਏ ਤਾਂ ਕਿ ਇਸ ਕਾਨੂੰਨ ਨੂੰ ਸਫਲਤਾਪੂਰਵਕ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਸਕੇ। ਸਾਡੀਆਂ ਜਾਨਾਂ, ਬੇਸ਼ਕੀਮਤੀ ਜਾਨਾਂ, ਸਾਡੇ ਦੇਸ਼ ਦਾ ਭਵਿੱਖ, ਜਿਹੜੇ ਇਹ ਚੜ੍ਹਦੀ ਉਮਰ ਦੇ ਨਿਆਣੇ ਨੇ ਉਹ ਬਚ ਸਕਣ। ਸੜਕੀ ਇਹ ਸੁਰੱਖਿਆ ਦੇ ਲਈ ਇਹ ਨਿਯਮ ਜਿਹੜਾ ਇਹ ਬਣਾਇਆ ਗਿਆ। ਹੁਣ ਦੇਖੋ, ਪੁਲਿਸ ਵਾਲੇ ਆਪਣਾ ਕੰਮ ਕਰ ਰਹੇ, ਪਰ ਇੱਥੇ ਸਾਡੇ ਮੁਲਕ ਦੇ ਵਿੱਚ ਇਹ ਹੈ ਕਿ ਅਸੀਂ ਜੇਕਰ ਕਹਿ ਦਈਏ ਕਿ ਹੰਡਰਡ ਪਰਸੈਂਟ ਕੋਈ ਬੰਦਾ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਜੂ, ਤਾਂ ਮੈਂ ਇੱਥੇ ਬੈਠ ਕੇ ਝੂਠ ਬੋਲ ਰਿਹਾ ਹੋਊਂਗਾ।
ਬਿਲਕੁਲ ਜੀ, <laughs>
ਹੰਡਰਡ ਪਰਸੈਂਟ ਨਾ ਅਸੀਂ ਕਰ ਸਕਦੇ ਹਾਂ, ਨਾ ਤੁਸੀਂ ਕਰ ਸਕਦੇ ਹੋ, ਨਾ ਪੁਲਿਸ ਵਾਲੇ ਕਰ ਸਕਦੇ ਆ।
ਬਿਲਕੁਲ ਜੀ,
ਕਿਉਂਕਿ ਜੇਕਰ ਪੁਲਿਸ ਵਾਲੇ ਕਰਨਗੇ, ਉੱਪਰੋਂ ਕਈਆਂ ਦੇ ਫੋਨ ਕੰਨ ਨੂੰ ਲੱਗ ਜਾਂਦੇ ਆ, ਬਹੁਤ ਸਾਰੀਆਂ ਸਿਫਾਰਸ਼ਾਂ ਪੈ ਜਾਂਦੀਆਂ।
ਬਿਲਕੁਲ ਬਿਲਕੁਲ ਜੀ। ਹੂੰ।
ਜੇਕਰ ਤੁਸੀਂ ਕਰਦੇ ਹੋ, ਮਾਂ-ਬਾਪ ਲੜਨ ਆ ਜਾਂਦੇ ਆ ਕਿ ਸਾਡੇ ਬੱਚੇ ਨੂੰ ਤੁਸੀਂ ਆਹ ਨਹੀਂ ਕਹਿ ਸਕਦੇ, ਤੁਸੀਂ ਉਹ ਨਹੀਂ ਕਹਿ ਸਕਦੇ, ਤੁਸੀਂ ਇਦਾਂ ਕਰ ਸਕਦੇ ਹੋ।
ਬਿਲਕੁਲ
ਤੁਹਾਡੇ ਵੀ ਹੱਥ ਵੱਜ ਗਏ ਕਿ ਅਸੀਂ ਤਾਂ ਆਪਣੀ ਨੌਕਰੀ ਕਰਨੀ ਹੈ ਭਾਈ, ਜੇਕਰ ਇਹਨਾਂ ਨੂੰ ਨਹੀਂ ਆਪਣੇ ਨਿਆਣੇ ਦੀ ਫਿਕਰ ਤੇ ਅਸੀਂ ਕੀ ਕਰੀਏ।
ਬਿਲਕੁਲ
ਮਾਂ-ਬਾਪ ਜਿਹੜੇ ਹੈਗੇ ਆ, ਉਹਨਾਂ ਦੇ ਗਲ ਦੇ ਵਿੱਚ ਗੂਠਾ ਨਿਆਣੇ ਦੇ ਦਿੰਦੇ ਆ ਕਿ ਭਾਈ ਜੇਕਰ ਤੁਸੀਂ ਮੈਨੂੰ ਮੋਟਰਸਾਈਕਲ ਨਾਲ ਲੈ ਕੇ ਦਿੱਤਾ, ਸਕੂਟਰ ਨਾਲ ਲੈ ਕੇ ਦਿੱਤਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ।
ਬਿਲਕੁਲ। ਹੂੰ।
ਹੁਣ ਜੇ ਸਾਰਾ ਹੀ ਤਾਣਾ ਬਾਣਾ ਉਲਝ ਗਿਆ ਤੇ ਕਾਨੂੰਨ ਕਿਤੇ ਹਵਾ ਦੇ ਵਿੱਚ ਹੀ ਨਾ ਲਟਕ ਜਾਵੇ।
ਨਹੀਂ, ਦੇਖੋ, ਇਹਦੇ ਵਾਸਤੇ ਤਾਂ ਬ- ਪੇਰੈਂਟਸ ਨੂੰ ਵੀ ਮੋਰਲ ਐਜੂਕੇਸ਼ਨ ਦੇਣੀ ਪੈਣੀ ਹੈ, ਠੀਕ ਹੈ।
ਹੂੰ
ਜਾਂ ਤਾਂ ਜਿਵੇਂ ਸੈਮੀਨਾਰ ਸਕੂਲਾਂ ਵਿੱਚ ਅ, ਆ ਕੇ ਪੁਲਿਸ ਵਾਲੇ ਕਰਦੇ ਪਏ ਆ, ਬੱਚਿਆਂ ਨੂੰ ਗਾਈਡ ਕਰਦੇ ਪਏ ਹੈਗੇ ਆ ਕਿ ਆਹ ਵਾਲੇ ਕਾਨੂੰਨ ਬਣੇ ਆ, ਤੇ ਸਰਕਾਰ ਨੂੰ ਵੀ ਇਹੋ ਜਿਹੇ ਪੇਰੈਂਟਿੰਗ ਦੇ ਕੋਈ ਨਾ ਕੋਈ ਸੈਮੀਨਾਰਸ ਲਗਾਉਣੇ ਚਾਹੀਦੇ ਆ, ਜਿਹਦੇ ਵਿੱਚ ਉਹ ਬੱਚਿਆਂ ਨੂੰ ਅ, ਪਾਲਣਾ ਕਿੱਦਾਂ ਹੈਗਾ, ਉਹਨਾਂ ਦੀਆਂ ਡਿਮਾਂਡਸ ਕਿੱਦਾਂ ਕਰਨੀਆਂ ਹੈਗੀਆਂ।
ਜੀ ਹੂੰ
ਹੁਣ ਦੇਖੋ, ਮੇਰੇ ਕੋਲ ਇਹੋ ਜਿਹੀ, ਜਿਹੋ ਜਿਹੀ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈਗੀ ਹੈ ਕਿ ਉਹਨਾਂ ਦੇ ਗਲੇ ਵਿੱਚ ਅੰਗੂਠਾ ਦਿੰਦੇ ਹੈਗੇ ਆ ਕਿ ਮੈਨੂੰ ਫੋਨ ਵੀ ਚਾਹੀਦਾ, ਮੈਨੂੰ ਬਾਈਕ ਵੀ ਚਾਹੀਦਾ, ਤਦ ਹੀ ਮੈਂ ਸਕੂਲ ਜਾਣਾ।
ਜੀ ਹੂੰ ਹੂੰ
ਇਹ ਮੇਰੇ ਵਾਸਤੇ ਨਵੀਂ ਗੱਲ ਨਹੀਂ ਹੈ, ਮੇਰੇ ਕੋਲ ਪੇਰੈਂਟਸ ਆ ਕੇ ਸ਼ਿਕਾਇਤ ਕਰਦੇ ਹੈ।
ਹੂੰ
ਹਾਂ, ਪਰ ਇਹ ਗੱਲ ਹੈਗੀ ਹੈ, ਉੱਥੇ ਪੇਰੈਂਟਸ ਨੇ ਵੀ ਉਹਨਾਂ ਨੂੰ ਸਮਝਾਉਣਾ ਹੈ, ਅਸੀਂ ਵੀ ਸਮਝਾਵਾਂਗੇ ਨਾਲ।
ਜੀ ਜੀ
ਇਹ ਡਬਲ ਰੋਲ ਹੈਗਾ ਜੀ। ਹਾਂ, ਪੇਰੈਂਟਸ ਦਾ ਆਪਣਾ ਰੋਲ ਹੈਗਾ ਤੇ ਇੱਥੇ ਟੀਚਰਸ ਦਾ ਆਪਣਾ ਰੋਲ ਹੈ, ਕਿਉਂਕਿ ਟੀਚਰਸ ਕੋਲ ਇੱਕ ਬੱਚੇ ਨੇ ਆਉਣਾ ਸਿਰਫ ਛੇ ਘੰਟੇ ਲਈ, ਠੀਕ ਹੈ?
ਜੀ ਹੂੰ
ਬਾਕੀ ਜਿਹੜੇ ਉਹਦੇ ਅਠਾਰਾਂ ਘੰਟੇ ਹੈਗੇ ਆ, ਉਹਨੇ ਘਰ ਵਿੱਚ ਰਹਿਣੇ ਹੈਗੇ ਆ, ਸਮਾਜ ਵਿੱਚ ਰਹਿਣਾ ਹੈਗਾ, ਆਪਣੇ ਪੇਰੈਂਟਸ ਕੋਲ ਰਹਿਣਾ ਹੈ, ਆਪਣੀ ਫੈਮਿਲੀ ਵਿੱਚ ਰਹਿਣਾ ਹੈਗਾ।
ਜੀ, ਸਮਾਜ ਦੇ ਵਿੱਚ ਰਹਿਣਾ, ਬਿਲਕੁਲ। ਜੀ ਜੀ
ਤੇ ਇਸ ਕਰਕੇ ਜਿਹੜਾ ਟਾਈਮ ਜਿੱਥੇ ਉਹਨੇ ਜ਼ਿਆਦਾ ਸਪੈਂਡ ਕਰਨਾ ਹੈਗਾ, ਉਹਦੇ ਵੱਲੋਂ ਉਹਨੂੰ ਜ਼ਿਆਦਾ ਵਧੀਆ ਗਿਆਨ ਵੀ ਮਿਲ ਸਕਦਾ ਹੈਗਾ, ਕਿਉਂਕਿ ਕਹਿੰਦੇ ਸਭ ਤੋਂ ਪਹਿਲਾਂ ਗੁਰੂ ਤਾਂ ਮਾਂ ਹੀ ਹੁੰਦਾ ਹੈਗਾ।
ਹੂੰ ਜੀ ਬਿਲਕੁਲ।
ਇੱਥੇ ਮਾਂ ਦਾ ਰੋਲ ਬਹੁਤ ਜ਼ਿਆਦਾ ਆ ਜਾਂਦਾ ਹੈਗਾ।
ਹੂੰ
ਜੇ ਮਾਂ ਚਾਹੇ ਤਾਂ ਬੱਚੇ ਨੂੰ ਇਹ ਸਮਝਾ ਸਕਦੀ ਹੈ ਕਿ ਬੇਟਾ, ਤੇਰੇ ਵਾਸਤੇ ਇਹ ਚੀਜ਼ ਠੀਕ ਨਹੀਂ ਹੈ।
ਹੂੰ
ਹਾਂ, ਕਿਉਂਕਿ ਆਪਾਂ ਅਖਬਾਰਾਂ ਵੀ ਪੜ੍ਹਦੇ ਹੈਗੇ ਆ, ਸਾਰਾ ਕੁਝ ਹੈਗਾ ਨਾਲ।
ਜੀ
ਮਦਰਸ ਨੂੰ ਕਿਹੜਾ ਨਹੀਂ ਪਤਾ ਹੁੰਦਾ ਕਿ ਬੱਚੇ ਦੀ ਕੰਪਨੀ ਕਿੱਦਾਂ ਦੀ ਹੈ।
ਹੂੰ
ਜੇ ਬੱਚੇ ਦੀ ਜਿਹੋ ਜਿਹੀ ਕੰਪਨੀ ਹੈਗੀ ਹੈ, ਉਹਨੂੰ ਪਤਾ ਚਾਰ ਚਾਰ ਮੁੰਡੇ ਆਂਦੇ ਪਏ ਹੈਗੇ ਆ, ਜਾਣਗੇ ਇੱਕੋ ਮੋਟਰਸਾਈਕਲ ਤੇ, how it is possible?
ਬਿਲਕੁਲ।
ਨਿਕਲਦੇ ਤਾਂ ਅਕਸਰ ਘਰੋਂ ਹੀ ਹੈ ਨਾ ਜੀ, ਘਰੋਂ ਹੀ ਨਿਕਲ ਗੱਲ ਤਾਂ ਘਰੋਂ ਹੀ ਨਿਕਲਦੇ ਹੈਗੇ।
ਜੀ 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 ਗੱਲ ਤੇ ਘਰੋਂ ਹੀ ਨਿਕਲਦੀ ਹੈ। ਬਿਲਕੁਲ।
ਫਿਰ ਸਟਾਰਟ ਪੁਆਇੰਟ ਉਹੀ ਆ ਗਿਆ ਕਿ ਘਰੋਂ ਹੀ ਜਾਣਾ ਹੈਗਾ ਬੱਚੇ ਨੇ।
ਹੂੰ
ਤੇ ਇਸ ਕਰਕੇ ਕਿਉਂ ਨਹੀਂ ਸਰਕਾਰ ਨੂੰ ਇਹ ਚਾਹੀਦਾ ਕਿ ਪੇਰੈਂਟਸ ਤੇ ਵੀ ਇਹੋ ਜਿਹੇ ਸੈਮੀਨਾਰਸ ਕੀਤੇ ਜਾਣ, ਜਿਹੜੇ ਆਪਾਂ ਨਵੇਂ ਕਾਨੂੰਨ ਬਣਾ ਰਹੇ ਹਾਂ ਕਿ ਬੱਚਿਆਂ ਨੇ ਅਠਾਰਾਂ ਸਾਲ ਤੋਂ ਅਬਵ ਬੱਚਾ ਜਿਹੜਾ ਹੈਗਾ ਉਹੀ ਚਲਾ ਸਕਦਾ, ਤੇ ਉਹਨਾਂ ਦੇ ਜਿਹੜੇ ਹੈਗੇ ਕਾਨੂੰਨ ਉਹਨਾਂ ਨੂੰ ਦੱਸੋ, ਬਲਕਿ ਇਹ ਵੀ ਦੱਸੋ ਕਿ ਆਪ ਵੀ ਜਦੋਂ ਪੇਰੈਂਟਸ ਡਰਾਈਵ ਕਰਦੇ ਪਏ ਹੈਗੇ ਆ ਕਿ ਉਹਨਾਂ ਨੇ ਲੇਨ ਕਿੱਦਾਂ ਯੂਜ਼ ਕਰਨੀ ਹੈ, ਸਪੀਡ ਲਿਮਿਟਸ ਕਿੱਦਾਂ ਕਰਨੀਆਂ ਹੈਗੀਆਂ।
ਹੂੰ ਜੀ ਜੀ ਜੀ
ਠੀਕ ਹੈ ਜੀ। ਹੁਣ ਦੇਖੋ, ਜਿੱਥੇ ਚੌਂਕ ਵਿੱਚ ਦੇਖਣਗੇ ਪੁਲਿਸ ਵਾਲੇ ਖੜੇ ਆ, ਉਹਨੂੰ ਐਦਾਂ ਟਰਨ ਕਰਕੇ ਜਾਣਗੇ ਭਾਵੇਂ ਅਗਲੇ ਬੰਦੇ ਦਾ ਨੁਕਸਾਨ ਹੋ ਜਾਏ।
ਬਿਲਕੁਲ ਸਹੀ ਗੱਲ ਹੈ।
ਰੈੱਡ ਲਾਈਟ ਹੋਏਗੀ ਤੇ ਦੇਖਣਗੇ ਪੁਲਿਸ ਵਾਲਾ ਨਹੀਂ ਖੜਾ, ਐ ਗੋਲੀ ਵੱਲ ਨਿਕਲ ਕੇ ਜਾਣਗੇ, ਭਾਵੇਂ ਅਗਲਾ ਜਿਹੜਾ ਭਾਵੇਂ ਆਪਣੀ ਗ੍ਰੀਨ ਲਾਈਟ ਤੇ ਆ ਰਿਹਾ ਹੋਏਗਾ, ਉਹਦਾ ਨੁਕਸਾਨ ਹੋ ਜਾਏਗਾ।
ਜੀ
ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਇਹ ਪੇਰੈਂਟਸ ਨੂੰ ਵੀ ਦੱਸਣੀਆਂ ਪੈਣੀਆਂ ਹੈਗੀਆਂ ਤੇ ਬੱਚਿਆਂ ਨੂੰ ਵੀ ਦੱਸਣੀਆਂ ਪੈਣੀਆਂ ਸਾਈਮਲਟੇਨੀਅਸਲੀ।
ਬਿਲਕੁਲ ਜੀ, ਇਹ ਗੱਲ ਬੜੀ ਦਰੁਸਤ ਹੈ, ਸੋਲਾਂ ਆਨੇ ਖਰੀ ਗੱਲ ਆ ਕਿ ਬੱਚਿਆਂ ਨੂੰ ਕੇਵਲ ਜੁਰਮਾਨੇ ਤੋਂ ਡਰਾ ਕੇ, ਉਹਨਾਂ ਨੂੰ ਇਹ ਦੱਸ ਕੇ ਕਿ ਤੁਹਾਡੀ ਤੁਸੀਂ ਹਲੇ ਅੰਡਰ ਏਜ ਹੋ, ਤੁਸੀਂ ਡਰਾਈਵ ਨਹੀਂ ਕਰ ਸਕਦੇ। ਬਕਾਇਦਾ ਸਾਨੂੰ ਇਹ ਸਕੂਲਾਂ ਦੇ ਵਿੱਚ ਇੱਕ ਸੈਮੀਨਾਰ ਇਸ ਮਕਸਦ ਲਈ ਵੀ ਕਰਵਾਉਣੇ ਚਾਹੀਦੇ ਨੇ ਕਿ ਉਹਨਾਂ ਨੂੰ ਬਕਾਇਦਾ ਸਾਰੀ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਦਿੱਤੀ ਜਾਵੇ। ਜੋ ਸੜਕ ਦੇ ਉੱਪਰ ਲਾਈਨਸ ਬਣੀਆਂ ਹੁੰਦੀਆਂ ਨੇ, ਉਹਨਾਂ ਦਾ ਕੀ ਮਕਸਦ ਹੈ, ਜੋ ਸਾਡੀਆਂ ਟ੍ਰੈਫਿਕ ਲਾਈਟਸ ਨੇ ਉਹਨਾਂ ਦਾ ਕੀ ਮਕਸਦ ਹੈ, ਜੋ ਸਾਡੇ ਚੌਂਕ ਨੇ ਉਹਨਾਂ ਚੌਂਕ ਦੇ ਵਿੱਚ ਅਸੀਂ ਐਂਟਰ ਕਿੱਦਾਂ ਕਰਨਾ, ਐਗਜ਼ਿਟ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ। ਅਸੀਂ ਸਪੀਡ ਲਿਮਿਟ ਦੇ ਬਾਰੇ ਕਿਵੇਂ ਜਾਣ ਸਕਦੇ ਹੋ, ਅਸੀਂ ਕਿਸ ਸੜਕ ਦੇ ਉੱਪਰ ਸਫ਼ਰ ਕਰ ਰਹੇ ਹਾਂ, ਇਹ ਸਾਰੀ ਦੀ ਸਾਰੀ ਜਾਣਕਾਰੀ ਸਾਡੇ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਇਹ ਅਫਸੋਸ ਕਿ ਅਸੀਂ ਇਸ ਪਾਸੇ ਨੂੰ ਹੁੰਦੇ ਨਹੀਂ, ਅਸੀਂ ਜੁਰਮਾਨੇ ਵਾਲੇ ਪਾਸੇ, ਅਸੀਂ ਡੰਡੇ ਵਾਲੇ ਪਾਸੇ ਜ਼ਿਆਦਾ ਹੋ ਜਾਂਦੇ ਹਾਂ, ਅਸੀਂ ਐਜੂਕੇਟ ਕਰਨ ਵਾਲੇ ਪਾਸੇ ਜਿਹੜਾ ਉਹ ਹੁੰਦੇ ਨਹੀਂ। ਸਰਕਾਰਾਂ ਦੇ ਅੱਗੇ ਬੇਨਤੀ ਹੈ ਕਿ ਅਸੀਂ ਕਾਨੂੰਨ ਵੀ ਲਾਗੂ ਕਰਨੇ ਆ, ਜੇ ਕਾਨੂੰਨ ਲਾਗੂ ਕਰਨੇ ਆ ਤਾਂ ਫਿਰ ਉਹਦੇ ਵਾਸਤੇ ਸਾਨੂੰ ਪਹਿਲਾਂ ਐਜੂਕੇਟ ਵੀ ਕਰਨਾ ਪਏਗਾ ਉਹਨਾਂ ਨੂੰ ਕਿ ਜਿਨ੍ਹਾਂ ਦੇ ਉੱਪਰ ਇਹ ਕਾਨੂੰਨ ਆਪਾਂ ਥੋਪੇ ਨੇ। ਮੈਡਮ ਮਨਿੰਦਰ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਆਸ ਕਰਦੇ ਹਾਂ ਕਿ ਸਾਡੀ ਇਹ ਗੱਲਬਾਤ ਬੱਚਿਆਂ ਵਾਸਤੇ ਵੀ ਔਰ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਵਾਸਤੇ ਵੀ, ਬੱਚਿਆਂ ਦੇ ਮਾਪਿਆਂ ਵਾਸਤੇ ਵੀ ਇਹ ਲਾਹੇਵੰਦ ਹੋਏਗੀ ਔਰ ਸਾਡੇ ਬੱਚੇ ਜਿਹੜੇ ਆ ਇਸ ਕਾਨੂੰਨ ਦੀ ਪਾਲਣਾ ਕਰਦੇ ਹੋਏ ਸਾਡੇ ਦੇਸ਼ ਦਾ ਉਹ ਭਵਿੱਖ ਨੇ ਔਰ ਉਸ ਗੱਲ ਨੂੰ ਸਮਝਦੇ ਹੋਏ ਅੰਡਰ ਏਜ ਜਿਹੜੇ ਬੱਚੇ ਨੇ ਉਹ ਆਪਣਾ ਵਾਹਨ ਲੈ ਕੇ ਬਾਹਰ ਨਹੀਂ ਨਿਕਲਣਗੇ, ਨਾ ਸਕੂਲੇ, ਨਾ ਕਿਤੇ ਬਾਜ਼ਾਰਾਂ ਸੜਕਾਂ ਦੇ ਉੱਪਰ, ਕਿਉਂਕਿ ਸਾਨੂੰ ਉਹਨਾਂ ਦੀ ਫਿਕਰ ਹੈ। ਮੈਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
ਸਾਡੀ ਇਹ ਗੱਲਬਾਤ ਅਸੀਂ ਆਸ ਕਰਦੇ ਹਾਂ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਤੀਕਰ ਜਾਣੀ ਹੈ, ਸਰਕਾਰ ਤੀਕਰ ਜਾਣੀ ਹੈ, ਬੱਚਿਆਂ ਤੀਕਰ ਜਾਣੀ ਹੈ, ਬੱਚਿਆਂ ਦੇ ਮਾਂ-ਬਾਪ ਤੀਕਰ ਜਾਣੀ ਹੈ, ਅਸੀਂ ਆਸ ਕਰਦੇ ਹਾਂ ਕਿ ਸਾਡੀ ਇਹ ਗੱਲਬਾਤ ਜੋ ਸਾਰਥਕ ਤਰੀਕੇ ਦੇ ਨਾਲ ਹੋਈ ਹੈ, ਸਾਰਥਕ ਤਰੀਕੇ ਨਾਲ ਜੋ ਅਸੀਂ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਤੱਕ ਪਹੁੰਚੇਗਾ। ਤੁਹਾਡਾ ਇਹ ਬੇਸ਼ਕੀਮਤੀ ਸਮਾਂ ਦੇਣ ਦੇ ਲਈ ਸ਼ੁਕਰੀਆ। ਬਹੁਤ ਜੀ, ਬਹੁਤ ਬਹੁਤ ਧੰਨਵਾਦ ਔਰ ਧੰਨਵਾਦ ਸਾਡੇ ਦਰਸ਼ਕਾਂ ਦਾ ਵੀ ਕਿ ਉਹ ਸਾਡੀ ਇਸ ਗੱਲਬਾਤ ਵਿੱਚ ਬਣੇ ਰਹੇ।
ਮੈਂ ਵੀ ਇਹੀ ਉਮੀਦ ਕਰਦੀ ਹਾਂ ਜੀ।
ਆਓ ਇਸ ਕਾਨੂੰਨ ਨੂੰ ਆਪਾਂ ਪੂਰੀ ਤਰ੍ਹਾਂ ਲਾਗੂ ਕਰੀਏ ਤੇ ਤਾਂ ਕਿ ਸਾਡੇ ਇਹ ਬੱਚੇ ਜਿਹੜੇ ਆ ਹੱਸਦੇ ਖੇਡਦੇ ਘਰੋਂ ਸਕੂਲੇ ਜਾਣ ਤੇ ਹੱਸਦੇ ਖੇਡਦੇ ਸਕੂਲ ਤੋਂ ਵਾਪਸ ਘਰੇ ਆਉਣ ਤੇ ਹੱਸਦੇ ਖੇਡਦੇ ਆਪਣੀ ਜ਼ਿੰਦਗੀ ਨੂੰ ਮਾਣਨ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੀ ਇਸ ਗੱਲਬਾਤ ਵਿੱਚ ਬਣੇ ਰਹਿਣ ਦੇ ਲਈ।